ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ Akali Dal ਪਾਰਟੀ ਪੰਜਾਬ ਦੀ ਖੇਤਰੀ ਪਾਰਟੀ ਜੋ ਏ, ਜੋ ਸਥਿਤੀ Akali Dal ਦੀ ਬਣੀ ਹੋਈ ਏ, ਅੱਜ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਸੱਤਾ ਦੇ ਵਿੱਚ ਰਹਿ ਕੇ ਕੁਰਸੀਆਂ ਦੇ ਉੱਪਰ ਆਨੰਦ ਲੈਂਦੇ ਰਹੇ ਨੇ, ਉਹਨਾਂ ਦੇ ਵੱਲੋਂ ਜੋ ਹੁਣ ਪਾਰਟੀ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇੱਕ ਇੱਕ ਕਰਕੇ ਸੁਖਬੀਰ ਸਿੰਘ ਬਾਦਲ ਦੇ ਨਾਲੋਂ ਜਿਹੜੇ ਨੂੰ ਪਿੱਛੇ ਹੁੰਦੇ ਜਾ ਰਹੇ ਨੇ। ਜੋ ਅੱਜ ਵੱਡਾ ਆਗੂ ਜਿਹੜਾ ਕਿ ਅਕਾਲੀ ਸਰਕਾਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਦੇ ਨਾਲ ਸੰਸਦੀ ਸਕੱਤਰ ਰਹੇ ਨੇ, ਅੱਜ ਉਹਨਾਂ ਨੇ Akali Dal ਛੱਡ ਕੇ ਬਹੁਤ ਵੱਡਾ ਐਲਾਨ ਕੀਤਾ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਨੇ Akali Dal ਨੂੰ ਛੱਡ ਰਹੇ ਨੇ। Akali Dal ਦੀ ਸਥਿਤੀ ਬਹੁਤ ਹੀ ਡਾਵਾਂਡੋਲ ਹੋਈ ਜਾ ਰਹੀ ਹੈ। ਜਿਵੇਂ ਹੀ Akali Dal ਦੇ ਵੱਲੋਂ ਜੋ ਦੋ ਦਸੰਬਰ ਦਾ ਫੈਸਲਾ, ਜਿਸ ਦੇ ਉੱਪਰ ਉਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ, ਉਹ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ Akali Dal ਨੇ ਇੱਕ ਹੋਰ ਵੱਡੀ ਜਿਹੜੀ ਗਲਤੀ ਕੀਤੀ, ਅੰਤਰਿਮ ਕਮੇਟੀ ਦੇ ਕੋਲੋਂ ਜੋ ਜਥੇਦਾਰ ਸੀ ਅਕਾਲ ਤਖਤ ਦੇ ਜਾਂ ਦੂਸਰੇ ਜਥੇਦਾਰ, ਉਹਨਾਂ ਨੂੰ ਜਿਹੜਾ ਕਿ ਸੇਵਾ ਮੁਕਤੀ ਕਰ ਦਿੱਤਾ। ਜਬਰੀ ਸੇਵਾ ਮੁਕਤ ਕਰਨ ਤੋਂ ਬਾਅਦ ਸੰਗਤਾਂ ਦੇ ਵਿੱਚ ਵੱਡਾ ਰੋਸ ਆ ਗਿਆ ਔਰ ਉਸ ਤੋਂ ਬਾਅਦ ਕਿ ਨਵਾਂ ਜਥੇਦਾਰ ਬਣਾ ਦਿੱਤਾ ਔਰ ਉਹ ਵੀ ਬਿਨਾਂ ਮਰਿਆਦਾ ਤੋਂ ਉਸ ਦੀ ਤਾਜਪੋਸ਼ੀ ਕਰਾ ਦਿੱਤੀ। ਇਹ ਸਾਰਿਆਂ ਜਿਹੜੇ ਸੰਗਤਾਂ ਦੇ ਵਿੱਚ ਵੱਡਾ ਰੋਸ ਫੈਲਿਆ ਹੋਇਆ। ਸੋ Akali Dal ਦੇ ਲੀਡਰ ਇੱਕ ਇੱਕ ਕਰਕੇ ਜੋ Akali Dal ਪਾਰਟੀ ਦੇ ਨਾਲ ਚਟਾਨ ਵਾਂਗ ਕਿਸੇ ਸਮੇਂ ਖੜ੍ਹੇ ਹੁੰਦੇ ਸੀ, ਉਹ ਛੱਡ ਰਹੇ ਨੇ। ਸਿੱਧਾ ਸਿੱਧਾ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਜਿਹੜਾ ਆਪਸੀ ਟੱਸਰ ਚੱਲ ਰਹੀ ਹੈ, ਜੋ ਕਿ ਹੁਣ Akali Dal ਪਾਰਟੀ ਲਈ ਆਉਣ ਵਾਲਾ ਸਮਾਂ ਬਹੁਤ ਔਖਾ ਹੋ ਜਾਏਗਾ। ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਥੱਲੇ ਕੋਈ ਵੀ ਜਿਹੜੇ ਲੀਡਰ ਨੇ ਉਹ ਤਿਆਰ ਨਹੀਂ, ਉਹ ਸੁਖਬੀਰ ਸਿੰਘ ਬਾਦਲ ਨੂੰ ਬਦਲਣਾ ਚਾਹੁੰਦੇ ਨੇ। ਸੋ ਇੱਕ ਪਾਸੇ ਪਹਿਲਾਂ ਲੋਕ ਸਭਾ ਚੋਣਾਂ ਤੋਂ ਬਾਅਦ ਅਲੱਗ ਹੁੰਦੇ ਨੇ, ਹੁਣ ਜਿਹੜਾ ਇਹ ਗਲਤੀ ਹੋਈ ਏ, ਜਿਹੜਾ ਕਿ ਬਿਨਾਂ ਸੋਚੇ ਸਮਝੇ ਫੈਸਲਾ ਲਿਆ ਗਿਆ, ਉਸ ਤੋਂ ਬਾਅਦ Akali Dal ਦੀ ਸਥਿਤੀ ਬਹੁਤ ਹੀ ਡਾਵਾਂਡੋਲ ਹੋ ਗਈ ਹੈ, ਜੋ ਕਿ ਅੱਜ ਸੁਖਬੀਰ ਸਿੰਘ ਬਾਦਲ ਨੇ ਖੁਦ ਚੰਡੀਗੜ੍ਹ ਵਿਖੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਬੁਲਾ ਲਈ ਏ। ਹੁਣ ਉਸ ਦੇ ਵਿੱਚ ਅਗਲਾ ਕੀ ਫੈਸਲਾ ਲੈਂਦੇ ਨੇ ਸੁਖਬੀਰ ਸਿੰਘ ਬਾਦਲ, ਜੋ ਕਿ ਬਿਕਰਮਜੀਤ ਸਿੰਘ ਮਜੀਠੀਆ ਵੀ ਅਲੱਗ ਹੋ ਗਏ ਨੇ, ਉਹਨਾਂ ਨੇ ਵੀ ਆਪਣੇ ਬਾਗੀ ਸੁਰ ਅਪਣਾ ਲਏ ਨੇ। ਬਲਵਿੰਦਰ ਸਿੰਘ ਭੂੰਦੜ ਵੀ ਜਿਹੜੇ ਨੇ ਅਲੱਗ ਹੁੰਦਾ ਹੋ ਰਹੇ ਨੇ, ਉਹਨਾਂ ਨੂੰ ਜਿਹੜਾ ਕਿ ਲੱਗਦਾ ਕਿ ਉਹਨਾਂ ਦੀ ਕਾਰਜਕਾਰੀ ਪ੍ਰਧਾਨਗੀ ਦੇ ਵਿੱਚ ਇਹ ਸਭ ਕੁਝ ਵਾਪਰ ਰਿਹਾ ਹੈ। ਸੋ ਇਸ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਬਿਲਕੁਲ ਪਿਛਲੇ ਦੋ ਦਿਨਾਂ ਤੋਂ ਚੁੱਪ ਨੇ ਔਰ ਉਹ ਵੀ ਆਪਣਾ ਬਹੁਤ ਜਲਦੀ ਅਸਤੀਫਾ ਦੇ ਸਕਦੇ ਨੇ। ਜਿਹੜਾ ਕਿ ਅੱਜ ਦਾਖਾ ਹਲਕੇ ਤੋਂ ਵਿਧਾਇਕ ਰਹੇ, ਲੁਧਿਆਣਾ ਦੇ ਨਾਲ ਵੱਡਾ ਉਹਨਾਂ ਦਾ ਨਾਮ ਸੀ ਲੁਧਿਆਣਾ ਦੇ ਵਿੱਚ ਦਰਸ਼ਨ ਸਿੰਘ ਸ਼ਿਵਾਲਿਕ, ਉਹ Akali Dal ਨੂੰ ਛੱਡ ਗਏ। ਹੋਰ ਬਹੁਤ ਸਾਰੇ ਲੀਡਰ ਜਿਹੜੇ Akali Dal ਤੋਂ ਆਪਣੇ ਆਪ ਨੂੰ ਅਲੱਗ ਕਰ ਰਹੇ ਨੇ। ਸੋ ਇਸ ਨੂੰ ਲੈ ਕੇ Akali Dal ਵਿੱਚ ਬਹੁਤ ਵੱਡਾ ਬਖੇੜਾ ਪਿਆ ਹੋਇਆ ਹੈ। Akali Dal ਦੀ ਸਥਿਤੀ ਦਿਨੋਂ ਦਿਨ ਹੋਰ ਜਿਹੜੀ ਡਾਵਾਂਡੋਲ ਹੁੰਦੀ ਜਾ ਰਹੀ ਹੈ।